ਮਾਰਦੇ ਸੀ ਗਿਆਨ ਵਾਲੀਆਂ, ਇੱਕ ਦੂਜੇ ਚੰਗੀਆਂ ਗੱਲਾਂ ਮਾਰਦੇ ਸੀ ਵੀ ਆਹ ਕੀ ਚੀਜ਼ ਆ, ਆਹ ਚੀਜ਼ ਆ।
ਹੂੰ
ਸਾਡਾ ਗਰੁੱਪ ਬਣਿਆ, ਬਾਈ ਪੰਮੇ ਨੇ ਮੇਰਾ ਦੋ ਦੰਦ ਬੱਚਾ ਕੱਢਦਾ ਕੱਢਦਾ ਸੁਲਤਾਨ ਇੱਕ ਲੱਖ ਚਾਲੀ ਹਜ਼ਾਰ ਰੁਪਏ ਬੰਦੇ ਨੇ ਲਾਇਆ।
ਹੂੰ ਹੂੰ
ਡੇਢ ਸੀ ਨਾ ਉਹ ਬੰਦਾ ਜਿਹਨੂੰ ਪੱਠ ਦਿੱਤੀ, ਉਹ ਕਹਿੰਦਾ ਵੀ ਪੱਠ ਆ ਬਾਈ ਮੇਰੀ ਪੁੱਠੀ ਲਿਆ ਦੇ ਜੇ ਤੈਨੂੰ ਕੰਜ ਲੱਗਦੀ ਹੈ ਤਾਂ।
ਹੂੰ
ਯਾਰ ਕੰਜ ਪੱਠ ਤੇ ਆਮ ਪੱਠ ਦਾ ਫਰਕ ਨਹੀਂ ਹੁੰਦਾ।
ਹਾਂ ਹਾਂ ਬਿਲਕੁਲ।
ਜਦੋਂ ਮੇਰੇ ਕੋਲੇ ਜਦੋਂ ਬੰਦਾ ਇੱਥੇ ਚਤਰ ਚਲਾਈਆਂ ਕਰਦਾ ਨਾ, ਜਿਹੜਾ ਚਤਰ ਬੰਦਾ ਚਲਾਕ ਬੰਦਾ ਮੈਨੂੰ ਪਸੰਦ ਨਹੀਂ ਬੰਦਾ, ਗੱਲ ਮੁੱਕਦੀ ਆ। ਮੈਂ ਜਦੋਂ ਆਪਾਂ ਜਦੋਂ ਜਾਨਵਰ ਦਿੰਨੇ ਆ, ਹੁਣ ਗਰੀਬ ਬੰਦੇ ਨਾਲ ਕੋਈ ਠੱਗੀ ਥੋੜੀ ਮਾਰਾਂਗੇ ਆਪਾਂ ਤਾਂ ਸਿੱਧਾ ਉਹਨੂੰ ਆਈਂ ਆਖਿਆ ਮੈਂ ਯਾਰ ਤੂੰ ਜਿਵੇਂ ਤੇਰਾ ਜੀ ਕਰਦਾ ਲੈ ਜਾ।
ਹੂੰ ਹੂੰ
ਹੁਣ ਉਹ ਪੱਠ ਗਿਆਰਾਂ ਹੀ ਦਿੱਤੀ ਤੈਨੂੰ ਮੈਂ, ਹਾਂ ਗਿਆਰਾਂ ਹੀ ਦਿੱਤੀ ਸੀ।
ਤੇ ਹਨਾ ਮੈਂ ਗਾਂ ਦਿੱਤੀ ਸੀ ਉਹ।
ਪਰ ਉਹ ਨਾ ਹੁਣ ਜਿਹਦੇ ਸੂਪੀ ਉਹਦੀ ਵੀਡੀਓ ਪਾਵਾਂਗੇ ਆਪਾਂ ਵੀ ਲੋਕ ਤਾਂ ਖਸਮੋ ਖੁਸਰੀਆਂ ਨੂੰ ਪੱਠ ਬਣਾ ਕੇ ਦਿੰਦੇ ਆ।
ਹੂੰ
ਹੂੰ
ਮੈਂ ਕਹਿ ਦਿੰਦਾ ਹੁੰਦਾ ਯਾਰ ਪਿੱਠ ਪਿੱਛੇ ਨਾ ਮੈਨੂੰ ਨਿੰਦੋ, ਮੇਰਾ ਜਿਹੜਾ ਜਾਨਵਰ ਲੈ ਕੇ ਗਿਆ ਮੇਰਾ ਪੁੱਠਾ ਛੱਡ ਜਾਓ। ਹਾਲਾਂਕਿ ਆਪਣੇ ਬੱਟਾਂ ਦੇ ਘਾਹ ਨਹੀਂ ਹੁੰਦਾ, ਆਪਾਂ ਫੇਰ ਵੀ ਸਾਂਭੀ ਬੈਠੇ ਆ, ਫੇਰ ਵੀ ਦੂਰੋਂ ਦੂਰੋਂ ਲੋਕ ਆਉਂਦੇ ਨੇ।
ਉਦੋਂ ਬਣੀ ਯਾਰ ਤੇਰੀ ਗੱਲ ਵਿਚਾਲਿਆ ਕਿੱਥੇ ਸੀ ਪੱਠਾਂ ਦੋ।
ਹਾਂ, ਉਹ ਪਟਿਆਲੇ ਵਾਲੀਆਂ ਸਰਹੰਦ ਸਰਹੰਦ ਫਤਿਹਗੜ੍ਹ
ਉਦੋਂ ਰਾਤ ਨੂੰ ਮੈਂ ਸੱਤਰ ਸੱਤਰ ਹਜ਼ਾਰ
ਹੈਂ,
ਸਾਹਿਬ ਦਿੱਤੀਆਂ ਸੀ ਸੱਤਰ ਹਜ਼ਾਰ ਰੁਪਇਆ,
ਸੱਤਰ ਕਿਹਾ ਸੀ ਨਾ ਤੈਨੂੰ ਮੈਂ। ਤੇ ਇਹ ਕਹਿੰਦਾ ਕਹਿੰਦਾ ਖਰਚਾ ਖਰਚਾ ਕਹਿੰਦਾ ਮੈਂ ਤੇਰੇ ਸਰਦਾਰ ਨੂੰ ਪੁੱਛੂੰ ਕਹਿੰਦਾ।
ਲੱਖ ਦੀਆਂ ਵੇਗੀਆਂ, ਲੱਖ ਦੀਆਂ ਵੇਗੀਆਂ ਬਈ।
ਹੂੰ
ਉਹ ਤਾਂ ਬਈ ਤੇਰੀ ਕਮੀ ਸੀ, ਮੈਂ ਵੀ ਲਾ ਦਿੰਦਾ ਲੱਖ ਤੋਂ, ਤੂੰ ਬ੍ਰੇਕਾਂ ਲਾ ਗਿਆ।
ਨਹੀਂ ਲਾ ਦਿੰਦਾ ਮੈਂ, ਪਤਾ ਮੇਰੀ ਆਦਤ ਹੁੰਦੀ ਆ
ਕਹਿੰਦਾ ਤੁਹਾਡੇ ਸਰਦਾਰ ਨੂੰ ਪੁੱਛੂੰ ਕਹਿੰਦਾ।
ਬ੍ਰੇਕਾਂ ਵਾਲਾ ਦਾ ਯਾਰ ਇਹਦਾ ਸਿਸਟਮ ਮੈਂ ਦੇਖਿਆ, ਮੈਂ ਇਹਦੇ ਸੌਦਾ ਕਰਾਉਂਦਾ ਸੀ ਕਿਸੇ ਜਾਨਵਰ ਦਾ,
ਗਿੱਲਾ ਜਿਹਨੂੰ।
ਹੂੰ
ਮੈਂ ਪਚਵੰਜਾ ਹਜ਼ਾਰ ਰੁਪਏ ਦਾ ਲੈ ਗਿਆ ਸੀ ਬੰਦੇ ਨੂੰ।
ਹੂੰ
ਹਾਂ,
ਸੌ ਰੱਬ ਲੱਗਦੀ ਗੱਲ ਆ, ਪਚਵੰਜਾ ਹਜ਼ਾਰ ਤੇ ਲੈ ਗਿਆ ਸੀ ਮੈਂ ਬੰਦੇ
ਇਹ ਪਚਵੰਜਾ ਹਜ਼ਾਰ ਰੁਪਇਆ ਮੁੱਲ ਲਾਤਾ ਸੀ ਇਹਨੇ
ਹੂੰ
ਇਹਨੇ ਮੇਰੇ। ਮੈਂ ਤਾਂ ਹੁਣ ਕਾਹਨੂੰ ਗਾਲਾਂ ਵੀਡੀਓ ਦੇ ਵਿੱਚ ਕਾਹਨੂੰ ਗਾਲਾਂ ਸੁਣਦਾ ਤੂੰ, ਪਤਾ ਕਿੰਨੇ ਦੇ ਛੱਡਤਾ ਬੰਦਾ ਜਮਾ ਪੰਤਾਲੀ ਹਜ਼ਾਰ ਰੁਪਏ ਦਾ ਵਿੱਚ, ਨਾਲੇ
ਹੂੰ ਪੰਤਾਲੀ ਦੇ ਵਿੱਚ ਬਾ ਮੈਨੂੰ ਪਤਾ ਇਹਨਾਂ ਦਾ,
ਯਾਰ।
ਪਚਵੰਜਾ ਹਜ਼ਾਰ ਰੁਪਈਆ ਬੰਦਾ ਐ ਚੱਕੀ ਫਿਰਦਾ। ਮੈਨੂੰ ਕਹਿੰਦਾ ਬਾਈ ਦਵਾ ਦੇ, ਮੈਂ ਪਚਵੰਜਾ ਹਜ਼ਾਰ ਦਾ ਜਮਾ ਫਾਈਨਲ ਕਰਤਾ ਹੀ।
ਉਹ ਚ ਗਿੱਲਾ ਪਤਾ ਕੀ ਸੀ,
ਮੈਂ ਕਹਿੰਦਾ ਨਹੀਂ, ਆਪਾਂ ਗਰੀਬ ਬੰਦੇ ਨਾਲ ਧੱਕਾ ਨਹੀਂ ਕਰਨਾ, ਕਹਿੰਦਾ ਪੰਤਾਲੀ ਹਜ਼ਾਰ।
ਇਹਦਾ ਸਿਸਟਮ ਹੋਰ ਆ ਮੈਂ ਦੇਖਿਆ।
ਅੱਜ ਧੱਕਾ ਕਰ ਲਾਂਗੇ ਕੱਲ ਨੂੰ ਕਿੱਥੇ ਜਾਵਾਂਗੇ।
ਓਏ ਉਹ ਧੱਕਾ ਥੋੜੀ ਸੀ ਯਾਰ, ਮੇਰੀ ਗੱਲ ਸੁਣ।
ਹੂੰ
ਅੱਜ ਦੀ ਘੜੀ ਉਦੋਂ ਮੈਂ ਸੁਲਤਾਨ ਤੇ ਪੈਸੇ ਲਾਏ, ਬਥੇਰੇ ਲੋਕਾਂ ਮੈਨੂੰ ਗਾਲਾਂ ਕੱਢੀਆਂ।
ਲਾਏ ਉਹ ਤਾਂ ਵੀਡੀਓ ਪਾਈ ਯਾਰ, ਪੁੱਤ ਦੀ ਸਹੁੰ ਕੌਣ
ਮੇਰੀ ਗੱਲ ਸੁਣ ਲਾ, ਆਪਾਂ ਇਕੱਠੇ ਸੀ ਨਾ,
ਹੂੰ
ਕੌਣ ਖਾਜੂ ਬਈ।
ਲਾਏ ਸੀ ਨਾ, ਉਹ ਮੈਂ ਕਿਸੇ ਕਾਰਨ ਨੂੰ ਲਾਏ ਸੀ,
ਇਹ ਬੰਦਾ ਖਾ ਕੇ ਗਿਆ ਫਾਰਮ ਤੇ ਆ ਕੇ,
ਹੂੰ
ਕਿਸੇ ਕਾਰਨ ਨੂੰ ਲਾਏ ਸੀ, ਮੈਨੂੰ ਦੀਂਦਾ ਸੀ।
ਇਹਨੂੰ ਦਿੱਤਾ ਕਿਉਂ ਨਹੀਂ?
ਜੇ ਮੇਰੀ ਗੱਲ ਸੁਣ, ਮੋਰਲਾ ਬੰਦਾ ਵੀ ਨਾ
ਇਹ ਇਹ ਮੈਨੂੰ ਮੈਨੂੰ ਪਤਾ ਕੀ ਕਹਿੰਦਾ, ਮੈਨੂੰ ਕਹਿੰਦਾ ਬਰੀਡਿੰਗ ਦਾ ਬੱਕਰਾ ਛੱਡਣਾ। ਬਰੀਡਿੰਗ ਦਾ ਤਾਂ ਯਾਰ ਮੈਂ ਨਹੀਂ ਛੱਡਦਾ ਇੱਥੇ।
ਹੂੰ
ਮੰਨ ਕੇ ਚੱਲ ਮੈਂ ਸੁਲਤਾਨ ਦੀ ਸੁਲਤਾਨ ਦੀ ਅੱਜ ਫੀਸ ਕਰਦਾ, ਮੈਂ ਕਹਿ ਦੇਣਾ ਵੀ ਤਿੰਨ ਹਜ਼ਾਰ ਰੁਪਏ ਫੀਸ ਹੈ
ਆਹੋ ਆਹੋ, ਕਮਾਈ ਤਾਂ ਤੈਨੂੰ ਵੀ ਨਹੀਂ ਮਾੜੀ, ਇਹਨੂੰ ਵੀ ਨਹੀਂ ਮਾੜੀ।
ਇਹਨੂੰ ਵੀ ਨਹੀਂ।
ਓਏ ਤਾਂ ਨਹੀਂ ਦਿੰਦਾ ਮੇਰੇ ਕੋਲੇ, ਪਤਾ ਕੀ ਚੱਕਰ ਆ, ਭੋ ਭੋ ਦਾ ਭਾ ਸੀ ਭੈਣ ਚਾਰ ਲੱਖ ਰੁਪਈਆ।
ਮੈਨੂੰ ਆਏ ਸੀ ਯਾਰ ਜਿਹੜੀ ਚੀਜ਼ ਨੇ ਆਪਣਾ ਨਾਂ ਕੱਢਿਆ ਉਹਨੂੰ ਭਿਓ ਭੋ ਦੇ ਭਾ ਕਿਉਂ ਸਿੱਟਣੀ ਹੈ, ਕੀ ਲੋੜ ਆਪਾਂ ਨੂੰ। ਓਏ ਯਾਰ ਮੈਂ ਤਾਂ ਦੱਸਦਾ ਜਿਹੜੇ ਜਾਨਵਰ ਦੀ ਆਪਾਂ ਕਦਰ, ਤੈਨੂੰ ਮੈਂ ਲੱਖ ਦਾ ਵੀ ਦੇ ਦੂੰ,
ਚੱਕਰ ਤੂੰ ਐ ਕਹਿ ਕਦਰ ਨਹੀਂ।
ਹੂੰ
ਉਹੀ ਸੁਲਤਾਨ ਕਿੱਡੀ ਗੱਲ ਆ।
ਚੱਕਰ ਪਤਾ ਕੀ ਆ, ਤੈਨੂੰ ਮੈਂ ਦੱਸਦਾ। ਇਹਨੂੰ ਪਤਾ ਆਪਣਾ ਪੈਂਦਾ ਸੈਂਟਰ ਬਰਨਾਲਾ, ਉੱਥੇ ਬਰੀਡਿੰਗ ਬਾਹਲੀ ਪੈਂਦੀ।
ਤੇ ਵਿੱਚ ਵਿਚਾਲੇ ਕਰ ਦਿੰਦੇ ਆ, ਫ੍ਰੀ ਵੀ ਦੇ ਦੂ ਯਾਰ, ਛੱਡ ਗੱਲ ਤੂੰ।
ਨਾ ਨਾ ਬਰੀਡਿੰਗ ਬਾਹਲੀ ਪੈਂਦੀ ਆ ਉੱਥੇ। ਉੱਥੇ ਮੈਂ ਰੀਓ ਤੋਂ ਬਰੀਡਿੰਗ ਓਵਰ ਬਰੀਡਿੰਗ ਕੀਤੀ ਹੈ ਰੀਓ ਤੋਂ, ਤਾਂ ਨਹੀਂ ਦਿੰਦਾ ਇਹ ਮੈਨੂੰ ਵੀ ਇਹ ਜਲੂਸ ਕੱਢ
ਬਰੀਡਿੰਗ ਬਹੁਤ ਹੈ ਇਹਦੀ।
ਬਰੀਡਿੰਗ ਦਾ ਫਿਰ ਉਹ ਆਪਣਾ ਪੰਜਾਬ ਬਰਨਾਲਾ ਸੈਂਟਰ 'ਚ ਪੈ
ਦੂੰ।
ਇਹਨੂੰ ਜਿਹੜਾ
ਜਾਂਦਾ।
ਸੈਂਟਰ ਆ ਜਾਂਦਾ
ਬੱਚਾ ਜਿਹੜਾ ਇਹਨੂੰ ਜਿਹੜਾ ਇਹਨੂੰ ਬੱਚਾ ਦਵਾਇਆ ਸੀ ਨਾ ਇੱਕ ਵਾਰੀ ਰੀਓ ਜੱਸੇ ਬਾਈ ਤੋਂ ਗਿਆ ਸੀ, ਸਾਢੇ ਤਿੰਨ ਲੱਖ ਦੀ ਬੰਦੇ ਨੇ ਬਰੀਡਿੰਗ ਬਰੀਡਿੰਗ ਕੀਤੀ,
ਕਿੰਨੇ ਦੀ?
ਢਾਈ ਸੌ ਬੱਕਰੀ ਮਲਾਈ ਸੀ ਬਾਈ ਜੀ, ਉਹ ਚੋਂ ਪੰਜਾਹ ਹੀ ਫ੍ਰੀ ਹੋਣਗੀਆਂ ਜਾਂ ਘੱਟ ਰੇਟ ਤੇ ਹੋਣਗੀਆਂ, ਬਾਕੀ ਪੰਜ ਹਜ਼ਾਰ ਨੂੰ ਸੀ। ਦਸ ਬਾਰਾਂ ਲੱਖ ਦੀ ਬਰੀਡਿੰਗ ਕੀਤੀ ਹੈ, ਦਸ ਗਿਆਰਾਂ ਲੱਖ ਦੀ।
ਫਿਰ ਮੈਂ ਤਾਂ ਮੈਨੂੰ ਗਾਲਾਂ ਨਾ ਪਵਾ ਦੀ ਵੀਡੀਓ ਦੇ ਵਿੱਚ, ਮੈਂ
ਨਾ ਵੀਰੇ, ਆਪਾਂ ਕਹਿੰਦੇ ਆ
ਹੂੰ ਹੂੰ
ਤਾਂ ਸਾਢੇ ਤਿੰਨ ਲੱਖ ਹੀ ਕਹੀ ਜਾਂਦਾ। ਇਹ ਇਹ ਚ ਗੱਪ ਵੀ ਨਹੀਂ, ਪਰ
ਮੈਂ ਮੈਂ ਨਾ ਜੇ ਪੈਂਤੀ ਬੱਕਰੀਆਂ
ਗੱਪ ਵੀ ਨਹੀਂ।
ਇੱਕ ਗੱਲ ਸੀ, ਬੱਕਰੇ ਨੇ ਸਾਂਭਿਆ, ਬੱਕਰਾ ਇਹਨੇ ਸਾਂਭਿਆ, ਬੱਕਰਾ ਸੋਹਣਾ ਸੀ ਬੱਕਰਾ।
ਮਰੀਆਂ ਨੇ।
ਉਹ ਨਾ ਬਾਈ ਬਾਈ ਕੋਲੇ ਕਾਲੀ ਬੱਕਰੀ ਹੁੰਦੀ ਸੀ, ਉਹ ਇੱਧਰ ਰਜਿੰਦਰ ਬਾਈ ਉਹ ਲੈ ਕੇ ਗਿਆ ਸੀਗਾ।
ਉਹ ਕੈਨੇਡਾ ਵਾਲਾ ਜਿਹੜਾ ਫਾਰਮ ਆ,
ਹਾਂ, ਮੇਰੇ ਕੋਲ ਉਦੋਂ ਬੱਚੇ ਹੈ ਨਹੀਂ ਸੀ। ਮੈਂ ਕਿਹਾ ਯਾਰ ਉਹ ਤਾਂ ਆਪਣਾ ਸੀਨੀਅਰ ਆ, ਇਹਦੇ ਨਾਲ ਯਾਰੀ ਸੀ।
ਹੂੰ
ਮੈਂ ਕਿਹਾ ਉਹ ਘੜੀ ਦੇ ਟਾਈਮ 'ਚ ਮੇਰੇ ਕੋਲ ਜਾਨਵਰ ਨਹੀਂ ਹੁੰਦੇ ਸੀਗੇ।
ਹੂੰ
ਮੈਂ ਕਿਹਾ ਯਾਰ ਤੂੰ ਬਾਈ ਤੋਂ ਲੈ ਜਾ ਚੱਕ ਕੇ। ਤੇ ਜਦੋਂ ਆਪਾਂ ਉਹ ਤੋਂ ਚੱਕਦੇ ਸੀ, ਇਹਨੂੰ ਵੀ ਚੱਕ ਆਤਾ, ਇਹ ਲੈ ਗਿਆ। ਇਹਨੇ ਭਰਾਵਾ ਬੱਚਾ ਸੋਹਣਾ ਸਾਹਮਣੇ ਐਵੇਂ ਕਹ ਦਈਏ ਕਾਠ ਕਿੰਨਾ ਕਰ ਗਿਆ ਸੀ ਉਹ,
ਹੂੰ
ਉਹ ਯਾਰ ਲੋਕਾਂ ਵਾਲਾ ਤਾਂ ਛਿਆਲੀ ਸੀ, ਆਪਣੇ ਵਾਲਾ ਉਹ ਸਾਢੇ ਚੁਤਾਲੀ ਸੀ।
ਬਹੁਤ ਹੋ ਜਾਂਦਾ ਹੈ।
ਹਾਂ,
ਇਹਨੇ ਮੁੜ ਕੇ ਵੀ ਬਰੀਡਿੰਗ ਓਪਨ ਕਰਤੀ। ਜਦੋਂ ਇਹਨੂੰ ਇਹਦੇ ਬੱਕਰੀਆਂ ਬੁੱਕਰੀਆਂ ਮਰ ਗਈਆਂ, ਇਹਨੇ ਆਖਿਆ ਭੈਣ ਚੋਦ ਕੁਝ ਨਹੀਂ ਹੁੰਦਾ ਯਾਰ ਵੀ ਖੱਟੀ ਖਾ ਲਈਏ। ਪਰ ਸਬਰ ਇੱਥੇ ਹੀ ਹੁੰਦਾ ਵੀ ਜਦੋਂ ਘਾਟਾ ਪੈਂਦਾ ਨਾ, ਆਪਣਾ ਹੱਕ ਕੀ ਬਣਦਾ, ਉੱਥੇ ਆਪਾਂ ਜਾਨਵਰ ਨੂੰ ਸਾਂਭ ਕੇ ਰੱਖੀਏ, ਸਾਂਭ ਕੇ ਰੱਖੀਏ, ਤੇਰੇ ਘਾਟੇ ਪੂਰੇ ਹੋਣੇ ਸੀ।
ਹੂੰ
ਇਹਨੇ ਬਰੀਡਿੰਗ ਖੱਟ ਕੇ ਉਦੋਂ ਭਾਵੇਂ ਇਹਨੇ ਪੰਜ ਲੱਖ ਖੱਟਿਆ, ਭਾਵੇਂ ਦੋ ਲੱਖ ਖੱਟਿਆ, ਭਾਵੇਂ ਵੀਹ ਲੱਖ ਖੱਟਿਆ, ਉਹ ਨਹੀਂ ਗੱਲਾਂ।
ਉਹ ਤਾਂ ਮੈਨੂੰ ਪਤਾ ਮੇਰੀ ਜੇਬ ਚ ਆਏ ਨੇ, ਮੇਰੀ ਜੇਬ ਚ ਆਏ ਨੇ, ਉਹ ਮੈਨੂੰ ਪਤਾ
ਪੈਸਾ ਕਮਾਉਣਾ ਨਾ ਅੱਜ ਦੀ ਘੜੀ, ਅੱਜ ਦੀ ਘੜੀ ਪੈਸਾ ਕਮਾਉਣਾ ਆਹ ਗੱਲ ਹੈ ਬਾਈ ਆਪਦੀ। ਜੇ ਤੁਸੀਂ ਵੀ ਲੋਕਾਂ ਨੂੰ ਫੁੱਦੂ ਖਿੱਚੀ ਜਾਓਗੇ ਤਾਂ, ਜੇ ਸੱਚ ਤੇ ਚੱਲੋਗੇ ਨਾ, ਸੱਚ ਤੇ ਤਾਂ ਬਈ ਹੱਕ ਦੀ ਮਿਲਣੀ ਜਿਹੜੀ ਮੇਨ ਗੱਲ ਉਹੀ ਮਿਲਣੀ ਆ।
ਹੂੰ ਸੱਚ ਤੇ ਚੱਲਾਂਗੇ ਬਾਈ।
ਹੁਣ ਇਹਨੇ ਬੱਕਰਾ ਵੀ ਖੰਝਾ ਲਿਆ, ਖੰਝਾਇਆ ਕਿ ਨਹੀਂ ਖੰਝਾਇਆ?
ਹੂੰ
ਜਾ
ਬੱਕਰਾ ਖੰਝਾ ਲਿਆ, ਬੱਕਰੀਆਂ ਖੰਝਾ ਲਈਆਂ, ਕੁਝ ਮਰ ਗਈਆਂ, ਕੰਮ ਵੀ ਛੱਡਤਾ,
ਹੂੰ
ਸਾਰੀਆਂ ਹੀ ਮਰੀਆਂ ਨੇ।
ਕੰਮ ਵੀ ਛੱਡਤਾ ਇਸ ਬੰਦੇ ਨੇ। ਤੇ ਇਹ ਬੰਦਾ ਜੁੜਿਆ ਕਦੋਂ ਮੇਰੇ ਨਾਲ? ਜਦੋਂ ਮੈਂ ਫਾਰਮ ਸਟਾਰਟ ਕੀਤਾ, ਬਸ ਉਦੋਂ ਸਾਲ ਬਾਅਦ ਹੀ।
ਯਾਰ ਅਸੀਂ ਦੋਨਾਂ ਨੇ ਸਟੱਡੀ ਇਕੱਠਿਆਂ ਕਰੀ ਆ,
ਹਾਂ
ਉਹਦੀ ਗੋਟ ਫਾਰਮਿੰਗ ਦੀ ਪਿਗ ਫਾਰਮਿੰਗ ਦੀ ਵੀ ਇਕੱਠਿਆਂ ਦੀ।
ਮੈਂ ਤੇ ਰੰਧਾਵੇ ਨੇ ਗੋਟ ਫਾਰਮਿੰਗ ਦੀ ਦੋਨਾਂ ਨੇ ਸਟੱਡੀ, ਪਿੱਗ ਦੀ ਵੀ ਅਸੀਂ ਇਕੱਠਿਆਂ ਕਰੀ ਆ। ਮੈਂ ਬਾਹਰ ਨੂੰ ਲੰਘ ਗਿਆ ਦੁਬਾਰੇ, ਪਹਿਲਾਂ ਤਾਂ ਮੈਂ ਚੱਲ ਗਿਆ ਹੀ ਗਿਆ ਸੀ, ਇਹਨੇ ਉੱਧਰ ਪੰਗਾ ਲੈ ਲਿਆ।
ਹੂੰ ਹੂੰ ਹੂੰ
ਇਸ ਇਹ ਇਕੱਠੇ ਹੁੰਦੇ ਫਿਰ ਅਸੀਂ ਹੋਰ ਕੁਝ ਕਰ ਲੈਂਦੇ।
ਜੇ ਅਸੀਂ ਇਕੱਠੇ ਹੁੰਦੇ ਸੀ ਹੋਰ ਬੈੱਡ ਲਾਉਂਦੇ
ਸਕਸੈਸ ਇਹ ਵੀ ਬਹੁਤ ਹੋਇਆ, ਪਰ ਇਹਨੂੰ ਮਾਰ ਪੈ ਗਈ।
ਇਹ ਬੰਦੇ ਨੂੰ ਮੈਂ ਤੁਹਾਨੂੰ ਦੱਸਦਾ, ਸਾਡਾ ਨਾ ਮੇਨ ਮੇਨ ਪੰਜ ਸੱਤ ਬੰਦਾ ਗਰੁੱਪ ਸੀ।
ਹੂੰ
ਬਾਈ ਪੰਮਾ ਹੋ ਗਿਆ, ਖਾਲਦ ਹੋ ਗਿਆ, ਬਾਈ ਨਵਾਜਾ ਹੋ ਗਿਆ, ਮੈਂ ਸੀ, ਬਾਈ ਜੱਸਾ ਸੀ, ਇੱਕ ਹੋਰ ਕੌਣ ਸੀ, ਮੱਖਣ, ਮੱਖਣ ਸੀ।
ਮੱਖਣ ਬਾਈ।
ਅਸੀਂ ਛੇ ਸੱਤ ਬੰਦੇ ਹੁੰਦੇ ਸੀ ਜਿਹ ਚ ਗੱਲਾਂ ਮਾਰਦੇ ਸੀ। ਗੱਲਾਂ ਅਸੀਂ ਆਏ ਨਹੀਂ ਮਾਰਨੀਆਂ, ਉਹਦੀ ਕਰਤੀ ਉਹਦੀ ਕਰਤੀ, ਆਹ ਨਹੀਂ ਗੱਲਾਂ ਅਸੀਂ ਮਾਰਦੇ ਸੀ, ਗਿਆਨ ਵਾਲੀਆਂ, ਇੱਕ ਦੂਜੇ ਚੰਗੀਆਂ ਗੱਲਾਂ ਮਾਰਦੇ ਸੀ ਵੀ ਆਹ ਕੀ ਚੀਜ਼ ਆ, ਆਹ ਚੀਜ਼ ਆ।
ਹੂੰ ਹੂੰ
ਸਾਡਾ ਗਰੁੱਪ ਬਣਿਆ, ਬਾਈ ਪੰਮੇ ਨੇ ਮੇਰਾ ਦੋ ਦੰਦ ਬੱਚਾ ਕੱਢਦਾ ਕੱਢਦਾ ਸੁਲਤਾਨ ਇੱਕ ਲੱਖ ਚਾਲੀ ਹਜ਼ਾਰ ਰੁਪਏ ਬੰਦੇ ਨੇ ਲਾਇਆ, ਡੇਢ ਲੱਖ ਵਾਂਗੂ ਬੰਦੇ ਨੇ ਲਾਇਆ।
ਹੂੰ
ਉਦੋਂ ਕਿਉਂ ਲਾਇਆ? ਕਿਉਂਕਿ ਮੈਂ ਪੈਰ ਪਿੱਛੇ ਛੱਡੀ ਬੈਠਾ ਸੀਗਾ, ਪੈਰ ਪਿੱਛੇ ਛੱਡੀ ਬੈਠਾ ਸੀ, ਮੈਨੂੰ ਇਹ ਤਿਆਰ ਨਹੀਂ ਹੁੰਦਾ।
ਇੱਕ ਪੈਂਟ ਲਾਏ। ਹੂੰ।
ਉਦੋਂ ਮੈਂ ਲੋਕਾਂ ਦੇ ਪਿੱਛੇ ਲੱਗਦਾ ਸੀਗਾ। ਲੋਕ ਜਿਹੜੇ ਮੇਰੇ ਕੋਲੇ ਅੱਜ ਵੀ ਆ ਜਾਂਦੇ ਨਾ, ਅੱਜ ਵੀ ਅਜੇ ਆਉਂਦੇ ਨੇ ਮੇਰੇ ਕੋਲੇ ਵੀ ਯਾਰ ਤੇਰੀਆਂ ਬੱਕਰੀਆਂ ਲੱਸੀਆਂ ਨੇ, ਜਾਂ ਤੇਰੇ ਕੋਲੇ ਬੋਕ ਨੇ ਢੰਗ ਦਾ, ਜਾਂ ਸਿੰਗ ਮੋਟੇ ਨੇ ਫਲਾਨਾ। ਯਾਰ ਮੇਰੀ ਚੀਜ਼ ਦਾ ਤਾਂ ਮੈਨੂੰ ਪਤਾ।
ਹੂੰ।